ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch. 11 ਨਵੰਬਰ ਨੂੰ ਜ਼ਿਮਨੀ ਚੋਣ ਹੋਣ ਜਾ ਰਹੀ ਹੈ, ਜਿਸ ਦੇ ਮੱਦੇਨਜ਼ਰ CM ਭਗਵੰਤ ਮਾਨ ਦੇ ਵੱਲੋਂ ਅਤੇ ਹੋਰ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਨੇ ਜਾਂ ਫਿਰ ਵਿਧਾਇਕ ਨੇ, ਉਹਨਾਂ ਦੇ ਵੱਲੋਂ ਵੀ ਜਿਹੜੇ ਕਿ ਰੈਲੀਆਂ ਕੀਤੀਆਂ ਜਾ ਰਹੀਆਂ ਨੇ। CM ਭਗਵੰਤ ਮਾਨ ਲਗਾਤਾਰ ਤਰਨਤਾਰਨ ਦੇ ਵਿੱਚ ਜਾ ਕੇ ਰੈਲੀਆਂ ਕਰ ਰਹੇ ਨੇ ਤੇ ਇਸ ਦੌਰਾਨ ਲੋਕਾਂ ਨੂੰ ਵਾਅਦਾ ਵੀ ਕੀਤਾ ਜਾ ਰਿਹਾ ਹੈ ਕਿ ਇੱਥੇ ਜਿਹੜੇ ਕਿ ਪੂਰੇ ਤਰਨਤਾਰਨ ਦੀ ਸਰਹੱਦੀ ਇਲਾਕੇ ਦੀ ਜਿਹੜੀ ਕਿ ਨੁਹਾਰ ਬਦਲ ਦਿੱਤੀ ਜਾਵੇਗੀ, ਵਿਕਾਸ ਕਾਰਜ ਹੋਵੇ, ਸਿਹਤ ਸਮੱਸਿਆਵਾਂ ਨੇ ਜਿਹੜੀਆਂ ਉਹ ਵੀ ਸਾਰੀਆਂ ਜਿਹੜੇ ਕਿ ਠੀਕ ਕੀਤੀਆਂ ਜਾਣਗੀਆਂ। ਇੱਥੇ ਜਿਹੜੀਆਂ ਵੀ ਸਿਹਤ ਸਮੱਸਿਆਵਾਂ ਨੂੰ ਲੈ ਕੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਜਾਂ ਡਾਕਟਰਾਂ ਦੀ ਘਾਟ ਆ, ਹਸਪਤਾਲਾਂ ਦੀ ਘਾਟ ਆ, ਉਹ ਵੀ ਪੂਰੀ ਕੀਤੀ ਜਾਵੇਗੀ। ਸਿੱਖਿਆ ਕ੍ਰਾਂਤੀ ਜਿਹੜੇ ਕਿ ਸਰਹੱਦੀ ਇਲਾਕੇ ਦੇ ਵਿੱਚ ਜਿਹੜੇ ਨਵੇਂ ਭਰਤੀ ਹੋਣਗੇ ਮੁਲਾਜ਼ਮ, ਉਹਨਾਂ ਨੂੰ ਹਮੇਸ਼ਾ ਸਰਹੱਦੀ ਇਲਾਕਿਆਂ ਦੇ ਉੱਤੇ ਹੀ ਲਗਾਇਆ ਜਾਵੇਗਾ। 2 ਤੋਂ 3 ਸਾਲ ਦਾ ਜਿਹੜਾ ਕਿ ਇਹ ਸਮਾਂ ਹੋਇਆ ਕਰੇਗਾ, ਤਾਂ ਕਿ ਇੱਥੋਂ ਸਰਹੱਦੀ ਇਲਾਕੇ ਦੇ ਜਿਹੜੇ ਲੋਕ ਨੇ ਨਾ ਹੀ ਸਿੱਖਿਆ ਤੋਂ ਨਾ ਹੀ ਸਿਹਤ ਸਹੂਲਤਾਂ ਤੋਂ ਵਾਂਝੇ ਰਹਿਣ ਦਿੱਤੇ ਜਾਣਗੇ। ਇਸ ਦੇ ਨਾਲ ਨਾਲ ਸਰਹੱਦੀ ਇਲਾਕਿਆਂ ਦੇ ਵਿੱਚ ਵਿਕਾਸ ਕਾਰਜ ਵੀ ਕੀਤੇ ਜਾਣਗੇ, ਸੜਕਾਂ ਤੱਕ ਬਣਾਈਆਂ ਜਾਣਗੀਆਂ। ਸਾਰੇ ਕੰਮ ਜਿਹੜੇ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਜਿਵੇਂ ਹੋਰਨਾਂ ਇਲਾਕਿਆਂ ਦੇ ਵਿੱਚ ਕੀਤੇ ਜਾ ਰਹੇ, ਤਾਂ ਸਰਹੱਦੀ ਖੇਤਰਾਂ ਨੂੰ ਵੀ ਜਿਹੜਾ ਕਿ ਪਛੜਨ ਨਹੀਂ ਦਿੱਤਾ ਜਾਵੇਗਾ ਤੇ ਹਰ ਇੱਕ ਤਰ੍ਹਾਂ ਦਾ ਵਿਕਾਸ ਕਾਰਜ ਜਿਹੜਾ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਕੀਤਾ ਜਾਵੇਗਾ। ਇਸ ਇਲਾਕੇ ਨੂੰ ਵੀ ਜਿਹੜਾ ਕਿ ਨਾਲ ਨਾਲ ਲੈ ਕੇ ਚੱਲਣ ਦਾ ਜਿਹੜਾ ਕਿ ਵਾਅਦਾ CM ਭਗਵੰਤ ਮਾਨ ਦੇ ਵੱਲੋਂ ਕੀਤਾ ਗਿਆ।
ਭਵਿੱਖ ਪੜ੍ਹਾਈ ਵਾਲਿਆਂ ਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ, ਤਰਨ ਤਾਰਨ ਵਾਲਿਓ ਗੱਲ ਸੁਣ ਲਿਓ, ਆਉਣ ਵਾਲੇ ਸਮੇਂ 'ਚ ਉਹਨੂੰ ਵੱਡਾ ਬੰਦਾ ਨਹੀਂ ਮੰਨਿਆ ਜਾਊਗਾ ਜਿਹਦੇ ਕੋਲੇ ਸ਼ੋਰੂਮ ਜ਼ਿਆਦੇ ਨੇ ਜਾਂ ਜਿਹਦੇ ਕੋਲੇ ਦੁਕਾਨਾਂ ਨੇ ਜਾਂ ਜਿਹਦੇ ਕੋਲੇ ਜ਼ਮੀਨ ਹੈ। ਉਹ ਜ਼ਮੀਂਦਾਰ ਜਾਂ ਸੇਠ ਨਹੀਂ ਮੰਨੇ ਜਾਣਗੇ, ਉਹ ਵੱਡੇ ਬੰਦੇ ਮੰਨੇ ਜਾਣਗੇ ਜਿਹਦੇ ਜਵਾਕ ਪੜ੍ਹੇ ਲਿਖੇ ਨੇ। ਜ਼ਮੀਨਾਂ ਤੇ ਕਬਜ਼ੇ ਹੋ ਜਾਂਦੇ ਆ, ਦੁਕਾਨਾਂ ਵਿਕ ਜਾਂਦੀਆਂ, ਸੋਨਾ ਚੋਰੀ ਹੋ ਸਕਦਾ ਹੈ, ਪਰ ਜਿਹੜੀ ਵਿੱਦਿਆ ਹੈ ਉਹ ਤੁਹਾਡੇ ਇੱਥੇ ਹੈ, ਉਹ ਚੋਰੀ ਨਹੀਂ ਹੋ ਸਕਦੀ। ਉਹ ਜਿੱਥੇ ਜਾਓਗੇ ਨਾਲ ਹੀ ਜਾਊ। ਸੋ ਇਸ ਕਰਕੇ ਜਵਾਕਾਂ ਨੂੰ ਪੜ੍ਹਾਈਏ, ਚੰਗੇ ਸਕੂਲ ਖੋਲ ਰਹੇ ਹਾਂ, ਸਕੂਲ ਆਫ ਐਮੀਨੈਂਸ ਖੋਲ ਰਹੇ ਹਾਂ, ਰੂਲ ਬਣਾ ਰਹੇ ਹਾਂ ਕਿ ਜਿਹੜੇ ਵੀ ਮਾਸਟਰ ਤੇ ਡਾਕਟਰ ਨੇ ਉਹਨਾਂ ਨਾਲ ਐਗਰੀਮੈਂਟ ਕਰ ਰਹੇ ਹਾਂ ਕਿ ਜੇ ਤੁਸੀਂ, ਅਸੀਂ ਸਰਕਾਰੀ ਮੈਡੀਕਲ ਕਾਲਜਾਂ 'ਚੋਂ ਤੁਹਾਨੂੰ MBBS ਕਰਾਵਾਂਗੇ, ਸਸਤੀ ਹੋ ਜਾਂਦੀ ਹੈ, ਪ੍ਰਾਈਵੇਟ 'ਚ ਫੀਸਾਂ ਬਹੁਤ ਨੇ। ਆਪਣੇ ਕੋਲੇ ਮੈਡੀਕਲ ਕਾਲਜ ਨੇ, ਹੋਰ ਵੀ ਬਣਾ ਰਹੇ ਹਾਂ ਵੀ ਮੈਡੀਕਲ ਤੁਹਾਨੂੰ ਡਾਕਟਰ ਬਣਾ ਦਾਂਗੇ, ਪਰ ਤੁਹਾਡੇ ਨਾਲ ਸਾਨੂੰ ਐਗਰੀਮੈਂਟ ਕਰਨਾ ਪੈਣਾ ਹੈ ਕਿ 2 ਸਾਲ ਤੁਸੀਂ ਬਾਰਡਰ ਏਰੀਏ ਦੇ ਜਾ ਕੇ ਸੇਵਾ ਕਰੋਗੇ। ਇੱਥੇ ਆਉਂਦਾ ਹੀ ਨਹੀਂ ਕੋਈ, ਜੇ ਆ ਜੇ ਤਾਂ ਬਦਲੀ ਕਰਾ ਜਾਂਦੇ ਨੇ। ਨਾ ਮਾਸਟਰ ਆਵੇ, ਨਾ ਡਾਕਟਰ ਆਵੇ, ਨਾ ਕੋਈ ਮੁਲਾਜ਼ਮ ਇੱਥੇ ਲਾ ਦਿਓ, ਉਹ ਨਹੀਂ ਜੀ ਉੱਧਰ ਮਾਰਿਆ ਚੱਕ ਕੇ ਜੀ। ਉਹ ਮੈਂ ਕਹਿਣਾ ਯਾਰ ਐ ਨਾ ਕਰੋ, ਉਹ ਵੀ ਲੋਕ ਨੇ, ਉਹ ਵੀ ਇਨਸਾਨ ਨੇ, ਉੱਥੇ ਸੇਵਾ ਕਰੋ। ਭੱਤਾ ਦੇ ਦਾਂਗੇ, ਵੱਧ ਦੇ ਦਾਂਗੇ ਜੀ ਉਹਨਾਂ ਨਾਲੋਂ ਕਿ ਬਾਰਡਰ ਏਰੀਏ ਨੂੰ ਆਪਾਂ ਘੋਸ਼ਿਤ ਕਰ ਦਾਂਗੇ ਕਿ ਆਹ ਬਾਰਡਰ ਏਰੀਆ, ਇੱਥੇ ਤੁਸੀਂ ਜੇ ਕੰਮ ਕਰੋਗੇ ਤੁਹਾਨੂੰ ਤਨਖਾਹ ਵੱਧ ਮਿਲੂ, ਭੱਤਾ ਵੱਧ ਮਿਲੂ, ਕੋਈ ਗੱਲ ਦੇ ਦਾਂਗੇ। ਪਰ ਆਪਾਂ ਇਹ ਨਹੀਂ ਹੈਗਾ ਕਿ ਇਹਨਾਂ ਨੂੰ ਛੱਡ ਦਾਂਗੇ ਆਪਾਂ ਤੁਹਾਨੂੰ।
ਮੈਂ ਕੱਲ ਸਾਰੇ ਪਿੰਡਾਂ 'ਚ ਗਿਆ, ਸਾਰੇ ਪਿੰਡਾਂ 'ਚ ਮੈਂ ਪੁੱਛਿਆ ਵੀ ਇਹ ਤੋਂ ਪਹਿਲਾਂ ਕੋਈ ਮੁੱਖ ਮੰਤਰੀ ਆਇਆ? ਸਾਰਿਆਂ ਨੇ ਐਂ ਕੀਤਾ। ਉਹ ਨਾ ਜੀ, ਕਹਿੰਦੇ ਸਾਡੇ ਕੋਲ ਕਿੱਥੇ ਮੁੱਖ ਮੰਤਰੀ, ਸਾਨੂੰ ਤਾਂ ਕਹਿੰਦੇ 15-15 ਦਿਨ ਸਰਪੰਚ ਨਹੀਂ ਆਉਂਦਾ। ਇੱਥੇ ਵੀ ਪਹਿਲੀ ਵਾਰ ਆਇਆ ਉੱਥੇ। ਮੈਨੂੰ ਐ ਸੀ ਸੜਕ ਤੇ ਚੱਲ ਜਾਂਦੇ ਜਾਂਦੇ ਕਦੇ ਖੜ ਗਿਆ ਹੋਣਾ ਕੋਈ। ਉਹ ਵੀ ਨਹੀਂ ਕਰਦੇ, ਉਹ ਨਹੀਂ ਕਰਦੇ। ਉਹਨਾਂ ਦੇ ਅਸਲ 'ਚ ਨਾ ਦਿਲ ਪੱਥਰ ਦੇ ਹੋ ਗਏ ਜੀ ਸਰਪੰਚ ਸਾਹਿਬ। ਉਹਨਾਂ ਨੂੰ ਤਾਂ ਆਪਦੇ ਪਰਿਵਾਰ ਤੋਂ ਬਿਨਾਂ ਕੁਝ ਦਿਖਦਾ ਹੀ ਨਹੀਂ। ਉਹਨਾਂ ਖੋਪੇ ਲਾ ਲਿਆ ਐ, ਜਿਵੇਂ ਲੱਗੇ ਹੁੰਦੇ ਨਾ ਆਪਣੇ ਘੋੜੇ ਦੇ ਜਾਂ ਜਿਹੜਾ ਬਲਦਾਂ ਦੇ, ਜਾਂ ਜਦੋਂ ਖੂਹ ਤੇ ਜੋੜਦੇ ਸੀਗੇ ਊਠ ਬੋਤੇ, ਖੋਪੇ ਲਾ ਦਿੰਦੇ ਸੀ। ਖੋਪੇ ਲਾਤੇ, ਪਬਲਿਕ ਦੇ ਵੀ ਖੋਪੇ ਲਾਤੇ, ਵੀ ਦਿਖੇ ਹੀ ਨਾ ਹੋਰ ਕੁਛ। ਉਹ ਜਿਹੜਾ ਖੂਹ ਤੇ ਜੋੜਦੇ ਹੁੰਦੇ ਸੀ, ਉਹ ਤੇ ਖੋਪੇ ਲਾਉਂਦੇ ਸੀ ਵੀ ਉਹਨੂੰ ਆਲੇ ਦੁਆਲੇ ਨਾ ਦਿਖੇ। ਇੱਕ ਵਾਰੀ ਉਹਦੇ ਡੰਡਾ ਮਾਰ ਕੇ ਉਹਨੂੰ ਐ ਹੱਕ ਦਿੰਦੇ ਸੀ, ਉਹ ਐ ਹਲਟੀ ਨੂੰ ਗੇੜੀ ਜਾਂਦਾ ਸੀ, ਗੇੜੀ ਜਾਂਦਾ ਸੀ ਖੂਹ ਨੂੰ, ਤੇ ਉਹਨੂੰ ਐ ਲੱਗਦਾ ਸੀ ਉਹ ਪਿੱਛੇ ਹੀ ਤੁਰਿਆ ਹੁੰਦਾ ਜਿਹੜਾ ਡੰਡਾ ਮਾਰਦਾ, ਜੇ ਮੈਂ ਖੜ ਗਿਆ ਡੰਡਾ ਮਾਰੂਗਾ। ਉਹ ਤੁਰਿਆ ਫਿਰਦਾ ਰਹਿੰਦਾ ਸੀ, ਆਪ ਨੱਕਿਆਂ 'ਚ ਫਿਰਦੇ ਰਹਿੰਦੇ ਸੀ ਜ਼ਿਮੀਂਦਾਰ ਪਾਣੀ ਲਾਉਂਦੇ। ਸ਼ਾਮ ਨੂੰ ਜਦੋਂ ਉਹਨੂੰ ਖੜਾਉਂਦੇ ਸੀ ਹਲਟੀ ਨੂੰ, ਖੂਹ ਨੂੰ, ਉਦੋਂ ਸੋਚਦਾ ਸੀ ਊਠ, ਬੋਤਾ ਕਹਿ ਦਿੰਦੇ ਉਹਨੂੰ। ਇਹਨਾਂ ਨੂੰ ਤਾਂ ਦੋਨੇ ਨਹੀਂ ਪਤਾ ਹੋਣਾ, ਸੁਖਬੀਰ ਬਾਦਲ ਹੋਰਾਂ ਨੂੰ ਵੀ ਊਠ ਤੇ ਬੋਤਾ ਕੀ ਹੁੰਦਾ, ਤਾਂ ਕੈਮਲ ਕਹਿੰਦੇ, ਕੈਮਲ। ਤੇ ਜਦੋਂ ਉਹਨੂੰ ਖੜਾਉਂਦੇ ਸੀ ਉਹ ਸੋਚਦਾ ਸੀਗਾ ਲੈ ਵੀ ਅੱਜ ਤਾਂ ਬਹੁਤ ਦੂਰ ਆ ਗਏ ਹੋਵਾਂਗੇ, ਤੜਕੇ ਦੇ ਤੁਰੇ ਹੋਏ ਆ ਬਈ, ਸਵੇਰ ਦੇ ਤੁਰੇ ਹੋਏ ਆ। ਤੇ ਜਦੋਂ ਖੋਪੇ ਲਾਹੁੰਦੇ ਸੀ ਉੱਥੇ ਹੀ ਖੜੇ ਹੁੰਦੇ ਸੀ। ਐਂ ਆਪਾਂ ਨੂੰ ਖੋਪੇ ਲਾ ਕੇ ਤੋਰੀ ਫਿਰਦੇ ਸੀ, 5 ਸਾਲ ਬਾਅਦ ਆਪਣੇ ਖੋਪੇ ਖੁੱਲਦੇ ਸੀ, ਆਪਾਂ ਸੋਚਦੇ ਸੀ ਬਹੁਤ ਦੂਰ ਆ ਗਏ ਹੋਵਾਂਗੇ, ਉੱਥੇ ਹੀ ਫਿਰਦੇ ਹੁੰਦੇ ਸੀ ਆਪਾਂ। ਉਹੀ ਚੁੱਲ੍ਹਾ, ਉਹੀ ਘਰ, ਉਹੀ ਬੈਠਕ, ਉਹੀ ਸਕੂਟਰ, ਉਹੀ ਸਾਈਕਲ, ਉਹੀ ਦਿਹਾੜੀ, ਸਾਰਾ ਕੁਝ ਉਹੀ। ਸੋ ਇਹ ਖੋਪੇ ਲਾਹੀਏ ਹੁਣ, ਕੁਛ ਤਾਂ ਲਾਹ ਲਏ ਆਪਾਂ ਨੇ। ਜਦੋਂ ਖੋਪੇ ਲਾਹੇ ਨੇ ਤਾਈਓ ਇਹ ਹਾਰੇ ਨੇ, ਨਹੀਂ ਤਾਂ ਇਹਨਾਂ ਨੇ ਅੱਖਾਂ ਬੰਦ ਕਰ ਰੱਖੀਆਂ ਸੀ ਆਪਣੀਆਂ। ਨਹੀਂ ਇਹ ਕਿਤੇ ਹਾਰਨ ਵਾਲੇ ਹੈਗੇ ਸੀ ਵੀ ਪ੍ਰਕਾਸ਼ ਸਿੰਘ ਬਾਦਲ ਹਾਰ ਜੂਗਾ, ਕਦੇ ਸੋਚਿਆ ਸੀ? ਪਰ ਪ੍ਰਮਾਤਮਾ ਹੈ ਜੀ, ਸ਼ਾਹ ਮੁਹੰਮਦ ਦਾ ਦੁਨੀਆ ਤੇ ਕੌਣ ਐਸਾ ਜਿਹਦਾ ਸ਼ੁਰੂ ਦੇ ਵਾਂਗ ਅਖੀਰ ਹੋਵੇ। ਸ਼ੁਰੂ ਬਹੁਤ ਧੜੱਲੇ ਨਾਲ ਹੁੰਦਾ ਹੈ, ਅਖੀਰ ਕਈ ਵਾਰੀ ਬੰਦੇ ਨੂੰ ਜਲਾਲਤਾਂ ਝੱਲਣੀਆਂ ਪੈ ਜਾਂਦੀਆਂ ਬਾਬੇ। ਵਕਤ ਬਹੁਤ ਵੱਡੀ ਚੀਜ਼ ਹੈ, ਵਕਤ। ਡਰੀਏ ਮਹਾਰਾਜ ਤੋਂ। ਇਹ ਵਕਤ ਰਾਜਿਆਂ ਤੋਂ ਭੀਖ ਮੰਗਾ ਦਿੰਦਾ, ਇਹ ਵਕਤ ਭਿਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ। ਇਹ ਵਕਤ, ਵਕਤ ਬਹੁਤ ਵੱਡੀ ਚੀਜ਼ ਹੈ।
ਦੱਸ ਦਈਏ ਕਿ CM ਭਗਵੰਤ ਮਾਨ ਦੇ ਵੱਲੋਂ ਲਗਾਤਾਰ ਸਰਹੱਦੀ ਖੇਤਰਾਂ ਦੇ ਵਿੱਚ ਰੈਲੀ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਲੋਕਾਂ ਨੂੰ ਵਾਅਦਾ ਕੀਤਾ ਜਾ ਰਿਹਾ ਹੈ ਕਿ ਸਾਰੇ ਕੰਮ ਇਸ ਇਲਾਕੇ ਦੇ ਵਿੱਚ ਕੀਤੇ ਜਾਣਗੇ ਤੇ ਲੋਕਾਂ ਨੂੰ ਵਾਂਝੇ ਕਿਸੇ ਵੀ ਸਹੂਲਤ ਤੋਂ ਨਹੀਂ ਰਹਿਣ ਦਿੱਤਾ ਜਾਵੇਗਾ। Bureau report, Azad Soch.